ਪ੍ਰਵੀਨ ਜੀ, ਜੋ ਅੱਜ ਇਹ ਸੈਣੀ ਸਮਾਜ ਦੀ ਮੀਟਿੰਗ ਰੱਖੀ ਗਈ ਸੀ, ਇਸ ਦਾ ਕੀ ਏਜੰਡਾ ਸੀ ਜੀ?
ਅੱਜ ਦੇ ਮਤਲਬ ਅੱਜ ਜਿਹੜੀ ਵੀਹ ਤਰੀਕ ਹੈ, ਇਸ ਦੇ ਵਿੱਚ ਅਸੀਂ ਸੈਣੀ ਸਭਾ ਦੇ ਇਕਾਈ ਵੱਲੋਂ ਮਤਲਬ ਦੇ ਵਿੱਚ ਵੀ ਸੈਣੀ ਸਭਾ ਦੀ ਮੀਟਿੰਗ ਬਣਾਈ ਹੈ, ਕਮੇਟੀ ਬਣਾਈ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੈਣੀਆਂ ਦੇ ਮਸਲੇ ਆ, ਆਪਣੇ ਸੈਣੀ ਬਰਾਦਰੀ ਦੇ ਮਸਲੇ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ ਹੈ, ਤਾਂ ਉਹ ਮਤਲਬ ਉਹਨਾਂ ਨੂੰ ਸੁਲਝਾਉਣ ਵਾਸਤੇ ਵੀ ਉਹ ਬਾਹਰ ਨਾ ਜਾਣ, ਉਹਨਾਂ ਨੂੰ ਸੈਣੀ ਬਰਾਦਰੀ ਵਿੱਚ ਹੀ ਮਤਲਬ ਨਿਬੇੜ ਨਿਪਟਾਇਆ ਜਾਵੇ। ਉਸੇ ਸੰਬੰਧ ਦੇ ਵਿੱਚ ਇਹ ਚੋਣ ਹੋਈ ਹੈ, ਜਿਹਦੇ ਵਿੱਚ ਅਸੀਂ ਨੌਜਵਾਨ ਮੁੰਡੇ ਨੂੰ ਲਿਆ ਤੇ ਬਜ਼ੁਰਗ ਸਾਥੀ ਦੇ ਨਾਲ।
ਇਸ ਸੰਗਠਨ ਵਿੱਚ ਕਿੰਨੇ ਮੈਂਬਰ ਲਏ ਗਏ ਨੇ ਤੁਹਾਡੇ?
ਇਸ ਦੇ ਵਿੱਚ ਅਸੀਂ ਇੱਕੀ ਮੈਂਬਰ ਲਏ ਆ ਤੇ ਉਸ ਤੋਂ ਇਲਾਵਾ ਹੋਰ ਮੈਂਬਰ ਹੈ ਜਿਨ੍ਹਾਂ ਨੂੰ ਅਸੀਂ ਸਲਾਹ
ਹਾਂਜੀ ਪ੍ਰਧਾਨ ਜੀ, ਜੋ ਇਹ ਅੱਜ ਸੈਣੀ ਸਮਾਜ ਦੀ ਮੀਟਿੰਗ ਰੱਖੀ ਗਈ ਸੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ, ਪਿਛਲੀ ਨੌਂ ਤਰੀਕ ਨੂੰ ਮੀਟਿੰਗ ਰੱਖੀ ਗਈ ਸੀ ਮੰਡੀ ਦੇ ਵਿੱਚ। ਉਸ ਦੇ ਵਿੱਚ ਆਲ ਇੰਡੀਆ ਪ੍ਰਧਾਨ ਲਵਲੀ ਸੈਣੀ ਜੀ ਨੇ, ਹੋਰ ਉਹਨਾਂ ਦੇ ਨਾਲ ਟੀਮ ਸੀ, ਉਹਨਾਂ ਨੇ ਮੈਨੂੰ ਮੂਨਕ ਦਾ ਪ੍ਰਧਾਨ ਬਣਾਇਆ ਅਤੇ ਮੈਂ ਸਾਰੇ ਸਾਥੀ ਮੂਨਕ ਦਾ ਅੱਜ ਪਹਿਲਾਂ ਘਰ ਘਰ ਜਾ ਕੇ ਆਏ ਹਰ ਮਹੱਲੇ ਵਿੱਚ ਤੇ ਉਹਨਾਂ ਟੀਮ ਜੋੜੀ। ਅੱਜ ਮੈਂ ਬਾਈ ਮੈਂਬਰਾਂ ਦੀ ਮਤਲਬ ਮੈਂਬਰ ਬਣਾਏ ਨੇ, ਜਿਹਨਾਂ ਨੂੰ ਉਹਦਾ ਅੱਡ ਅੱਡ ਸਮਝਾ ਦਿਆਂਗੇ ਤੇ ਬਹੁਤ ਕੰਮ ਕਰਾਂਗੇ, ਹਰ ਸਹਿਯੋਗ ਨਾਲ ਚੱਲਾਂਗੇ।
ਸੈਣੀ ਸਮਾਜ ਨੂੰ ਉੱਚਾ ਚੱਕਣ।
ਇਸ ਵਿੱਚ ਤੁਸੀਂ ਯੂਥ ਨੂੰ ਕਿਵੇਂ ਮੰਨਦੇ ਹੋ ਜੀ?
ਯੂਥ ਨੂੰ ਬਹੁਤ ਵਧੀਆ ਮੰਨਦੇ ਹਾਂ। ਨੌਜਵਾਨ ਸਭਾ ਵੀ ਸਾਡੇ ਨਾਲੋਂ ਵੀ ਤੇਜ਼ ਹੈ। ਅਸੀਂ ਕਿ ਬਜ਼ੁਰਗਾਂ 'ਚ ਆ ਕੇ ਵੀ ਉਹ ਛੇਤੀ ਕੰਮ ਕਰੂਗੀ, ਉਹਨਾਂ ਦਾ ਮੋਢੇ ਨਾਲ ਮੋਢਾ ਨਾਲ ਚੱਲਾਂਗੇ, ਉਹਨਾਂ ਨੂੰ ਪੂਰਾ ਸਹਿਯੋਗ ਦਿਆਂਗੇ।
ਠੀਕ ਹੈ।